ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੂਨਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਮੌਜੂਦਾ ਹਾਲਾਤਾਂ ਨੂੰ ਲੈ ਕੇ, ਚਾਹੇ ਉਹ ਹਾਲਾਤ ਕਿਸੇ ਵੀ ਤਰ੍ਹਾਂ ਦੇ ਹੋਣ, ਅਸੀਂ ਉਸ ਤਰ੍ਹਾਂ ਦੇ ਵਿਅਕਤੀ ਨੂੰ ਲਿਆ ਕੇ ਉਹਨਾਂ ਹਾਲਾਤਾਂ ਤੇ ਹਮੇਸ਼ਾ ਜਿਹੜਾ ਡਿਸਕਸ ਕਰਦੇ ਹਾਂ, ਉਹਨਾਂ ਦੇ ਨਾਲ ਉਹਨਾਂ ਤੇ ਵਿਚਾਰ ਚਰਚਾ ਕਰਦੇ ਹਾਂ ਤੇ ਨਾਲ ਦੀ ਨਾਲ ਆਉਣ ਵਾਲੇ ਭਵਿੱਖ ਦੀ ਵੀ ਗੱਲ ਕਰਦੇ ਹਾਂ। ਸੋ ਅੱਜ ਸਾਡੇ ਕੋਲ ਅਹਿਮ ਮੁੱਦਾ ਹੈ ਜਿਹੜਾ ਪਿਛਲੇ ਦਿਨੀਂ ਹੋਈਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਜਿੱਥੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਜਿਹੜੀਆਂ ਲੋਕਾਂ ਨੇ ਨਕਾਰੀਆਂ ਸੀਗੀਆਂ, ਅੱਜ ਉਹ ਸਿਰ ਕੱਢ ਹੋਈਆਂ ਤੇ ਵੱਖ-ਵੱਖ ਪਾਰਟੀਆਂ ਦੇ ਵਿੱਚ ਨਤੀਜੇ ਵੀ ਅਣਕਹੇ, ਅਣਦੱਸੇ, ਅਣਸੁਣੇ ਜਿਹੜੇ ਆਏ ਆ, ਜਿਨ੍ਹਾਂ ਤੋਂ ਪੰਜਾਬ ਦੇ ਲੋਕ ਭਲੀ ਭਾਂਤੀ ਜਾਣੂ ਨੇ। ਸੋ ਅੱਜ ਸਾਡੇ ਨਾਲ ਸਾਡੇ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਕੁਲਵਿੰਦਰ ਸਿੰਘ ਜੀ ਰਸੂਲਪੁਰੀ। ਅਸੀਂ ਉਹਨਾਂ ਦੇ ਨਾਲ ਜਿੱਥੇ ਪਾਰਟੀ ਸੰਬੰਧੀ, ਕਾਂਗਰਸ ਸੰਬੰਧੀ ਗੱਲ ਕਰਾਂਗੇ, ਨਾਲ ਦੀ ਨਾਲ ਇੱਥੇ ਜਿਹੜੀਆਂ ਹੋਰ ਕੋਈ ਊਣਤਾਈਆਂ ਰਹੀਆਂ ਜਾਂ ਕਿਸੇ ਕਾਰਨ ਪਾਰਟੀ ਦੇ ਵਿੱਚ ਕੋਈ ਜਿਹੜੀ ਆਉਣ ਵਾਲੇ ਸਮੇਂ 'ਚ ਭਵਿੱਖ ਹੈ, ਜਿਵੇਂ ਹੁਣ ਪਾਰਟੀ ਦੀ ਜਿੱਤ ਹਾਰ ਹੋਵੇ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਜ਼ਿਮਨੀ ਚੋਣਾਂ ਦੀ ਵੀ ਸੰਭਾਵਨਾ ਹੈ ਬਹੁਤ ਸਾਰਾ ਪੰਜਾਬ ਦੇ ਵਿੱਚ, ਕਈ ਤਰ੍ਹਾਂ ਪੰਜਾਬ ਦੀਆਂ ਦੂਸਰੀਆਂ ਸਟੇਟਾਂ ਦੇ ਵਿੱਚ। ਸੀਨੀਅਰ ਆਗੂ ਹੋਣ ਦੇ ਨਾਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਪੰਜਾਬ ਪੱਧਰ ਦੀ ਗੱਲ ਕਰੀਏ ਤੇ ਨਾਲ ਦੀ ਨਾਲ ਹੋਰ ਸਟੇਟਸ ਦੀ ਵੀ ਗੱਲ ਕਰੀਏ, ਤਾਂ ਕਿ ਲੋਕਾਂ ਤੱਕ ਇਸ ਚੀਜ਼ ਦੀ ਹੈ ਵੀ ਜਿਹੜੀ ਕਾਂਗਰਸ ਦੇ ਵਿੱਚ ਇਹ ਵੱਡੀ ਜਿਹੜੀ ਜਿੱਤ ਆ, ਸੱਤ ਸੀਟਾਂ ਜਿੱਤੀਆਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਤੇਰਾਂ ਦੇ ਵਿੱਚੋਂ, ਤੇ ਨਾਲ ਦੀ ਨਾਲ ਹੋਰ ਦੂਸਰੇ ਪਾਸੇ ਵੀ ਕਈ ਵਾਰ ਉਥਲ ਪੁਥਲ ਵੀ ਹੋਈ ਆ। ਬੇਸ਼ੱਕ ਲੋਕਾਂ ਚੋਣਾਂ ਦੇ ਲਾਗੇ ਜਿਹੜਾ ਉਥਲ ਪੁਥਲ ਹੋਣੀ ਇੱਕ ਸੁਭਾਵਿਕ ਆ, ਤੇ ਉਹਦੇ ਵਿੱਚ ਕਈ ਵਾਰ ਲੋਕਾਂ ਦਾ ਇਤਰਾਜ਼ ਹੁੰਦਾ ਵੀ ਮੈਨੂੰ ਪਾਰਟੀ ਨੇ ਸੁਣਿਆ ਨਹੀਂ, ਅਣਗੌਲਿਆ ਕੀਤਾ। ਤੇ ਇਸ ਵਾਰ ਉਥਲ ਪੁਥਲ ਉਹ ਹੋਈ ਆ ਜਿਹੜੀ ਆ ਇਤਿਹਾਸਕ ਹੋਈ ਆ। ਪਾਰਟੀ 'ਚ ਮੌਜੂਦਾ ਅਹੁਦਿਆਂ ਤੇ ਰਹਿੰਦੇ ਹੋਇਆਂ ਲੋਕਾਂ ਨੇ ਸੀਟਾਂ ਛੱਡੀਆਂ ਤੇ ਦੂਸਰੀਆਂ ਸੀਟਾਂ ਤੇ ਗਏ, ਜਿੱਥੋਂ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸੋ ਇਹ ਸਾਰੇ ਸਵਾਲਾਤ ਨੂੰ ਲੈ ਕੇ ਅੱਜ ਅਸੀਂ ਕੁਲਵਿੰਦਰ ਸਿੰਘ ਰਸੂਲਪੁਰੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਉਹ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਆ। ਸਰਦਾਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you ਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਸਰਦਾਰ ਸਾਹਿਬ, ਅਸੀਂ ਗੱਲ ਕਰੀਏ ਕਾਂਗਰਸ ਪਾਰਟੀ ਦੀ, ਤੁਸੀਂ ਕਾਂਗਰਸ ਦੇ ਸੀਨੀਅਰ ਆਗੂ ਔਰ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ, ਹਰ ਜਥਾ ਜੋ ਸੰਭਵ ਕੋਸ਼ਿਸ਼ ਕੀਤੀ ਵੋਟਰਾਂ ਤੱਕ ਜਿਹੜੀ ਆ ਪਹੁੰਚ ਕਰਨ ਦੀ, ਸਪੋਰਟ ਵੀ ਕੀਤੀ ਤੇ ਨਤੀਜੇ ਵੀ ਵਧੀਆ ਆਏ, ਬੇਸ਼ੱਕ ਹਾਰ ਜਿੱਤ ਹੋਣੀ ਵੱਖਰੀ ਗੱਲ ਆ। ਤੇ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਸੱਤ ਲੋਕਾਂ ਜਿਹੜੀਆਂ ਸੀਟਾਂ ਹੁਸ਼ਿਆਰਪੁਰ ਦੇ ਲੋਕ ਸਭਾ ਕੋਲ ਜਿੱਤੀਆਂ, ਤੇ ਉਹਦੇ ਨਾਲ ਕਾਂਗਰਸ ਦੇ ਵਿੱਚ ਗ੍ਰਾਫ ਜਿਹੜਾ ਪ੍ਰਤੀਸ਼ਤ ਜਿਹੜਾ ਹੈ ਉਹ ਗਿਰਿਆ, ਬੇਸ਼ੱਕ ਸੀਟਾਂ ਜਿੱਤੀਆਂ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਹੁਸ਼ਿਆਰਪੁਰ ਦੀ ਅਸੀਂ ਜੇ ਗੱਲ ਕਰੀਏ, ਹੁਸ਼ਿਆਰਪੁਰ ਦਾ ਇੱਕ ਸਾਡਾ ਜਿਹੜਾ ਕੈਂਡੀਡੇਟ ਆ ਉਹ ਥੋੜ੍ਹਾ ਲੇਟ ਅਨਾਉਂਸ ਕੀਤਾ, ਇਹ ਵੀ ਸਾਨੂੰ ਇਫੈਕਟ ਪਿਆ। ਦੂਜਾ ਜਿਹੜਾ ਇਹ ਕੈਂਡੀਡੇਟ ਆ ਇਹ ਮਤਲਬ ਨਵਾਂ ਸੀ, ਇਹ ਲੋਕਾਂ 'ਚ ਵਿਚਰਿਆ ਨਹੀਂ, ਇਹਨੂੰ ਇੰਨਾ ਲੋਕ ਜਾਣਦੇ ਨਹੀਂ ਸੀ, ਇਹਦਾ ਇਫੈਕਟ ਪਿਆ। ਅਤੇ ਤੀਜੀ ਗੱਲ ਇਹ ਹੈਗੀ ਆ ਕਿ ਇਹ ਜਿਹੜਾ ਸਾਡਾ ਚੱਬੇਵਾਲ ਹਲਕਾ ਸੀ ਇਹ ਥੋੜ੍ਹਾ ਦੇਰ ਹੀ ਪਹਿਲਾਂ ਖਾਲੀ ਹੋਇਆ ਸੀ ਅਤੇ ਦਸ ਪੰਦਰਾਂ ਦਿਨ ਬਾਅਦ ਅਸੀਂ ਆਏ, ਸਾਨੂੰ ਵੀ ਵਕਤ ਘੱਟ ਮਿਲਿਆ, ਉਹਦੇ ਕਰਕੇ ਇੱਥੇ ਪ੍ਰੋਬਲਮ ਆਈ ਆ। ਬਾਕੀ ਤਾਂ ਮੁਕਾਬਲਾ ਵੀ ਬਹੁਤ ਟਫ ਸੀ, ਲੇਕਿਨ ਅਸੀਂ ਤਾਂ ਫਿਰ ਵੀ ਇਹ ਚਾਹੁੰਦੇ ਸਮਝਦੇ ਵਧੀਆ ਕਿ ਅਸੀਂ ਵੋਟਾਂ ਬਹੁਤ ਲੈ ਗਏ ਹਾਂ, ਤਕੜੀ ਫਾਈਟ ਦਿੱਤੀ ਆ। ਇੱਕ ਲੱਖ ਉਣਾਹਠ ਹਜ਼ਾਰ ਕੁਛ ਵੋਟਾਂ ਸੀ, ਦੋ ਲੱਖ ਉਣਾਹਠ ਹਜ਼ਾਰ ਵੋਟਾਂ ਲੈ ਕੇ ਗਏ ਹਾਂ। ਅਤੇ ਬਾਕੀ ਜਿਹੜੀਆਂ ਸਾਡੀਆਂ ਜਿੱਦਾਂ ਹੁਣ ਨੌ ਸੀਟਾਂ ਜਿੱਤੀਆਂ, ਸੱਤ ਸੀਟਾਂ ਜਿੱਤੀਆਂ, ਜੇ ਨੌ ਦੇ ਵਿੱਚੋਂ ਅਸੀਂ ਕਹਿੰਦੇ ਸੀ ਸਾਡੀਆਂ ਨੌ ਆਉਣਗੀਆਂ, ਸੱਤ ਅਸੀਂ ਜਿੱਤੀਆਂ।
ਜੀ
ਉਹ ਸਾਰੀਆਂ ਸੀਟਾਂ ਜਿਹੜੀਆਂ ਉਹ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਔਰ ਸਾਡੇ ਬਾਜਵਾ ਸਾਹਿਬ ਜੋ ਸੀਨੀਅਰ ਲੀਡਰ ਆ, ਉਹਨਾਂ ਦੀ ਬਦੌਲਤ ਇਹ ਪੰਜਾਬ ਦੇ ਵਿੱਚ ਇਹ ਸੱਤ ਸੀਟਾਂ ਜਿੱਤੀਆਂ ਗਈਆਂ। ਸਾਡੇ ਪੰਜਾਬ ਦਾ ਮਾਹੌਲ ਕਾਂਗਰਸ ਦੇ ਹੱਕ ਦੇ ਵਿੱਚ ਬਹੁਤ ਵਧੀਆ।
ਐ ਸਰ, ਗੱਲ ਕਰੀਏ ਜਿਵੇਂ ਵੋਟਾਂ ਦੀ, ਬਹੁਤ ਵਧੀਆ ਤੁਸੀਂ ਗੱਲ ਦੱਸੀ ਆ। ਪਿਛਲੇ ਸਮੇਂ ਦੌਰਾਨ ਲੋਕ ਸਭਾ ਵੋਟਾਂ ਹੋਣ ਤੋਂ ਪਹਿਲਾਂ ਰੱਦੋ ਬਦਲ ਬੜੀ ਇਤਿਹਾਸਕ ਹੋਈ ਆ, ਕਿਉਂਕਿ ਮੈਂ ਜਿਵੇਂ ਦੱਸਿਆ ਵੀ ਰੱਦੋ ਬਦਲ ਹੋਣਾ ਸੁਭਾਵਿਕ ਆ, ਪਰ ਪਿਛਲੇ ਜਿਹੜੀ ਰੱਦੋ ਬਦਲ ਹੋਈ ਸੀ, ਜਿਹਨਾਂ ਨੇ ਮਤ ਉਹ ਐਕਚੁਅਲੀ ਮੱਤੇ ਸੀਗੇ, ਪੋਸਟਾਂ ਸੀਗੇ, ਐਮਪੀ ਸੀਗੇ, ਐਮਐਲਏ ਸੀ, ਉਹਨਾਂ ਨੇ ਛੱਡੀਆਂ, ਕਿ ਉਹਨਾਂ ਚੀਜ਼ਾਂ ਨੇ ਵੀ ਪ੍ਰਭਾਵਿਤ ਕੀਤਾ ਲੋਕ ਸਭਾ ਚੋਣਾਂ ਨੂੰ?
ਦੇਖੋ, ਉਹਦਾ ਥੋੜ੍ਹਾ ਬਹੁਤਾ ਅਸਰ ਪਿਆ, ਲੇਕਿਨ ਉਹਦਾ ਜ਼ਿਆਦਾ ਅਸਰ ਕੋਈ ਨਹੀਂ ਹੋਇਆ। ਜਿਹੜਾ ਸਾਡੇ ਡੱਬੇ ਹਲਕੇ ਦੇ ਵਿੱਚ ਜਿਹੜਾ ਕਾਂਗਰਸ ਨੇ ਡਿਵੈਲਪਮੈਂਟ ਬਹੁਤ ਜ਼ਿਆਦਾ ਕੀਤੀ ਸੀ, ਉਹ ਕਿਤੇ ਨਾ ਕਿਤੇ ਸਾਡੀ ਚੂਕ ਰਹਿ ਗਈ ਕਿ ਅਸੀਂ ਲੋਕਾਂ ਨੂੰ ਸਮਝਾ ਨਹੀਂ ਸਕੇ। ਉਹਦਾ ਕ੍ਰੈਡਿਟ ਸਾਡੇ ਜੋ ਐਮ ਐਲ ਏ ਸਾਡੇ ਆ ਉਹਨਾਂ ਨੂੰ ਮਿਲ ਗਿਆ ਅਤੇ ਅਸੀਂ ਲੋਕਾਂ ਦੇ ਵਿੱਚ ਵਿਚਰ ਵੀ ਨਹੀਂ ਸਕੇ ਪੂਰੀ ਤਰ੍ਹਾਂ।
ਸਰ, ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਲੋਕ ਸਭਾ ਜਿਹੜੀਆਂ ਚੋਣਾਂ ਤੋਂ ਬਾਅਦ ਹੁਣ ਵਿਧਾਨ ਸਭਾ ਜਿਹੜੀਆਂ ਜਿਮਨੀ ਚੋਣਾਂ ਅਨਾਉਂਸ ਕਰ ਦਿੱਤੀਆਂ ਗਈਆਂ ਮਾਨਯੋਗ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ, ਤੇ ਜਿਹਦੇ ਵਿੱਚ ਉਹਨਾਂ ਨੇ ਜਲੰਧਰ ਦੀ ਸੀਟ ਵੀ ਅਨਾਉਂਸ ਕਰਤੀ ਹੈ, ਜਿਹਦੇ ਵਿੱਚ ਚੋਣ ਦੀ ਡੇਟ ਵੀ ਅਨਾਉਂਸ ਕਰਤੀ ਹੈ, ਜਾਬਤਾ ਵੀ ਕੱਲ੍ਹ ਤੋਂ ਲੱਗ ਗਿਆ। ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਦਾ ਭਵਿੱਖ ਕਿਸ ਤਰ੍ਹਾਂ ਦਾ ਦੇਖਦੇ ਹੋ?
ਦੇਖੋ, ਕਾਂਗਰਸ ਦਾ ਭਵਿੱਖ ਤਾਂ ਬਹੁਤ ਬਹੁਤ ਵਧੀਆ ਬਰਾਈਟ ਆ। ਤੁਸੀਂ ਦੇਖੋ, ਜਿਹੜੀ ਇਹ ਜਲੰਧਰ ਵਾਲੀ ਸੀਟ ਆ, ਇਹ ਅਸੀਂ ਇਲੈਕਸ਼ਨ ਜਿਹੜੀ ਹੋਈ ਆ ਉਹਦੇ ਵਿੱਚ ਅਸੀਂ ਉਹ ਹਲਕਾ ਜਿੱਤਦੇ ਹਾਂ, ਅਸੀਂ ਉਹ ਹਲਕਾ ਜਿੱਤੇ ਹਾਂ ਜਲੰਧਰ ਦਾ, ਅਤੇ ਮੈਨੂੰ ਉਮੀਦ ਆ ਕਿ ਅਸੀਂ ਹੋਰ ਵੀ ਬਹੁਤ ਭਾਰੀ ਬਹੁਮਤ ਨਾਲ ਉੱਥੇ ਜਿੱਤਾਂਗੇ, ਕਿਉਂਕਿ ਚੰਨੀ ਸਾਹਿਬ ਦੇਖੋ ਕਿੰਨੀ ਵੱਡੀ ਲੀਡ ਲੈ ਕੇ ਗਏ ਆ, ਬਾਕੀ ਸੱਤ ਸੀਟਾਂ ਲੈ ਕੇ ਗਏ ਆ, ਸੈਂਟਰ ਦੇ ਵਿੱਚ ਕਿੰਨੀਆਂ ਸਾਡੀਆਂ ਸੀਟਾਂ ਉੱਥੇ ਬਣੀਆਂ, ਅਤੇ ਉਹਦੇ ਕਰਕੇ ਸਾਡਾ ਜਿਹੜਾ ਨਾ ਆਉਣ ਵਾਲਾ ਵੀ ਮੇਰਾ ਖਿਆਲ ਜੋ ਸਤਾਈ ਦੇ ਵਿੱਚ ਆ, ਉਹ ਵੀ ਸਾਡੀ ਕਾਂਗਰਸ ਦੀ ਸਰਕਾਰ ਆਊਗੀ ਭਾਰੀ ਬਹੁਮਤ ਨਾਲ।
ਐ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਜੀ, ਜਿਵੇਂ ਪਹਿਲਾਂ ਆਪਣੀ ਇੰਟਰੋ ਦੇ ਵਿੱਚ ਦੱਸਿਆ ਕਿ ਤੁਸੀਂ ਪੰਜਾਬ ਪੱਧਰ ਦੇ ਲੀਡਰ ਔਰ ਬਹੁਤ ਸਭ ਤੋਂ ਜਦੋਂ ਤੋਂ ਤੁਸੀਂ ਐਜੂਕੇਸ਼ਨ ਲਈ ਉਦੋਂ ਤੋਂ ਤੁਸੀਂ ਕਾਂਗਰਸ ਦੇ ਨਾਲ ਜੁੜੇ ਹੋ, ਤੁਹਾਡਾ ਤਕਰੀਬਨ ਸਾਰੀ ਉਮਰ ਤੱਕ ਹੁਣ ਤੱਕ ਜਿਹੜੀ ਕਾਂਗਰਸ ਨਾਲ ਹੈ। ਜਿਹੜਾ ਇਸ ਵੇਲੇ ਜਿੱਤਣ ਤੋਂ ਬਾਅਦ ਪਾਰਟੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਬਣਾਇਆ ਗਿਆ, ਬਹੁਮਤ ਦੇ ਨਾਲ ਬਣਾਇਆ, ਜਦ ਕਿ ਦੂਸਰੇ ਪਾਸੇ ਕਾਂਗਰਸ ਦੀ ਵੀ ਜਿਹੜੀ ਬਹੁਮਤ ਸੀਗੀ, ਉਹਦੇ ਵਿੱਚ ਕੀ ਕਾਰਨ ਹੈ ਜਿਹੜਾ ਪਿਛਲੇ ਬਹੁਤ ਸਾਰੇ ਮੰਤਰੀ ਆ ਜਿਹੜੇ ਉਹ ਨਹੀਂ ਲਏ, ਜਿਵੇਂ ਕਾਂਗਰਸ ਰਵਨੀਤ ਬਿੱਟੂ ਉਹਨਾਂ ਨੂੰ ਛੱਡ ਕੇ ਜਿਹਦੇ ਉਹ ਜਿੱਤੇ ਵੀ ਨਹੀਂ ਹੈ ਤੇ ਉਹਨਾਂ ਨੂੰ ਉੱਥੇ ਮੰਤਰੀ ਹੈ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਜੇ ਪੰਜਾਬ ਦਾ ਲੀਡਰ?
ਦੇਖੋ, ਪੰਜਾਬ ਦੀ ਮੈਂ ਤਾਂ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਸਾਡਾ ਰਵਨੀਤ ਬਿੱਟੂ ਨੂੰ ਇੱਥੇ ਲਿਆ, ਤੇ ਉਹ ਸਾਡਾ ਆਪਣਾ ਕਾਂਗਰਸ ਦੇ ਵਿੱਚੋਂ ਗਿਆ। ਜੇ ਸਾਡੇ ਪੰਜਾਬ ਲਈ ਕੁਛ ਲੈ ਕੇ ਆਊਗਾ, ਸਾਡਾ ਪੰਜਾਬ ਤਾਂ ਬਹੁਤ ਪਛੜਿਆ ਹੈਗਾ, ਜੇ ਸਾਡੇ ਪੰਜਾਬ ਲਈ ਉਹ ਬਣੇ ਆ ਅਤੇ ਪੰਜਾਬ ਲਈ ਕੁਛ ਲੈ ਕੇ ਆਊਗੇ ਤਾਂ ਬਹੁਤ ਵਧੀਆ ਗੱਲ ਹੈਗੀ ਆ, ਅਤੇ ਬਾਕੀ ਹੁਣ ਉਹਨਾਂ 'ਤੇ ਡਿਪੈਂਡ ਕਰਦਾ।
ਤੇ ਇਸ ਟੀਕਾ ਟਿੱਪਣੀ ਨੂੰ ਲੈ ਕੇ ਜਦੋਂ ਚੋਣਾਂ ਦੇ ਦੌਰਾਨ ਅਮਰਿੰਦਰ ਵੜਿੰਗ ਹੋਣੇ, ਰਾਜਾ ਅਮਰਿੰਦਰ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਸੀਗੇ ਤੇ ਲੋਕ ਸਭਾ ਹਲਕਾ ਲੁਧਿਆਣੇ ਤੋਂ ਆਪਣੇ ਉਮੀਦਵਾਰ ਵੀ ਸੀਗੇ, ਉਹਨਾਂ ਦੀ ਕਾਫੀ ਕਸ਼ਮਕਸ਼ ਹੁੰਦੀ ਸੀ, ਇੱਕ ਸੂਟ ਬੋਲ ਬੋਲ ਕਬੋਲ ਵੀ ਕਾਫੀ ਬੋਲਦੇ ਸੀਗੇ। ਤੇ ਅੱਜ ਜਿੱਦਣ ਉਹਨਾਂ ਨੂੰ ਮੰਤਰੀ ਮੰਡਲ ਦਾ ਅਨਾਉਂਸ ਕੀਤਾ ਤੇ ਉਹਦੇ ਵਿੱਚ ਅਮਰਿੰਦਰ ਰਾਜਾ ਵੜਿੰਗ ਨੇ ਕਿਹਾ ਵੀ ਮੈਂ ਉਹਨੂੰ ਵਧਾਈ ਵੀ ਦਿੰਦਾ। ਤੁਸੀਂ ਇਹਨਾਂ ਦੇ ਵੱਡੇ ਲੀਡਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲਬਾਤ?
ਦੇਖੋ, ਜਿਹੜੀ ਵਧਾਈ ਵਾਲੀ ਗੱਲ ਆ ਉਹ ਤਾਂ ਤੁਸੀਂ ਬਾਹਰਲੇ ਮੁਲਕਾਂ 'ਚ ਵੀ ਦੇਖ ਲਓ, ਉਹ ਲੜਦੇ ਆ ਇਲੈਕਸ਼ਨ, ਇਕੱਠੇ ਹੀ ਰਹਿੰਦੇ ਆ, ਇੱਕ ਦੂਜੇ ਨੂੰ ਵਧਾਈ ਦਿੰਦੇ ਆ। ਜੇ ਸਾਡੀ ਜਿਹੜੀ ਇਲੈਕਸ਼ਨ ਆ ਉਹ ਵਿਚਾਰਾਂ ਦੀ ਆ ਲੜਾਈ ਹੈਗੀ, ਜਿਹੜਾ ਕੋਈ ਜਿੱਤਦਾ ਆ ਉਹ ਸੁਭਾਵਿਕ ਸਾਰਿਆਂ ਨੂੰ ਵਧਾਈ ਦਿੰਦਾ, ਵਧਾਈ ਦੇਣ ਦੇ ਯੋਗ ਆ, ਚਲੋ ਬਣੇ ਆ। ਸੋ ਇਸੇ ਕਰਕੇ ਉਹ ਕਹਿ ਰਹੇ ਆ ਕਿ ਸਾਡੇ ਪੰਜਾਬ ਲਈ ਕੁਛ ਨਾ ਕੁਛ ਲੈ ਕੇ ਆਉਣਗੇ, ਸਾਡੇ ਪੰਜਾਬ ਦਾ ਭਵਿੱਖ ਜਿਹੜਾ ਬੱਚਿਆਂ ਦਾ ਜਾਂ ਹੋਰ ਉਹ ਵਧੀਆ ਹੋਊਗਾ। ਕਿਉਂਕਿ ਸਾਡੇ ਬੱਚੇ ਦੇਖੋ ਨੌਜਵਾਨ, ਉਹਨਾਂ ਦੇ ਕੋਲ ਰੁਜ਼ਗਾਰ ਨਹੀਂ ਹੈਗਾ, ਬੱਚੇ ਪੜ੍ਹ ਕੇ ਸਾਰੇ ਬਾਹਰ ਜਾ ਰਹੇ ਆ, ਇੱਥੋਂ ਕਰੋੜਾਂ ਰੁਪਈਆ ਕਰਜ਼ਾ ਚੱਕ ਕੇ ਜਾ ਰਹੇ ਆ। ਉਹ ਇੱਕ ਇਹੀ ਆ ਕਿ ਜੇ ਇਹ ਕੋਈ ਇੱਦਾਂ ਦੀ ਪਾਲਿਸੀ ਲਿਆਉਣਗੇ ਕਿ ਬੱਚਿਆਂ ਨੂੰ ਇੱਥੇ ਨੌਕਰੀ ਮਿਲ ਸਕੇ, ਉਹ ਆਪਣੇ ਸਾਡੇ ਪੰਜਾਬ 'ਚ ਹੀ ਰਹਿ ਕੇ ਕੰਮ ਕਰ ਸਕਣ। ਅਤੇ ਇਸ ਕਰਕੇ ਮਤਲਬ ਉਹਨਾਂ ਨੇ ਵਧਾਈ ਦਿੱਤੀ ਹੈ ਕਿ ਸਾਡੇ ਪੰਜਾਬ ਲਈ ਕੁਛ ਕਰਨਗੇ।
ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਸਾਹਿਬ, ਜਿਹੜਾ ਹੁਣ ਤੁਸੀਂ ਕਾਂਗਰਸ ਦੇ ਵਿੱਚ ਇਸ ਵੇਲੇ ਬਹੁਤ ਮਿਹਨਤ ਕੀਤੀ ਆ, ਪਿਛਲੀ ਵਾਰ ਦੋ ਵਾਰ ਤੁਸੀਂ ਟਰਾਈ ਕੀਤੀ ਆ ਵੀ ਤੁਹਾਨੂੰ ਵਿਧਾਨ ਸਭਾ ਤੋਂ ਟਿਕਟ ਦੇ, ਜਦੋਂ ਵਿਧਾਨ ਸਭਾ ਹਲਕਾ ਮਾਲਪੁਰ ਸੀਗਾ ਉਦੋਂ ਵੀ ਤੇ ਵਿਧਾਨ ਸਭਾ ਹਲਕਾ ਚੱਬੇਵਾਲ ਤੋਂ ਵੀ ਤੁਸੀਂ ਐਮ ਐਲ ਏ ਦੀ ਅਪਲਾਈ ਵੀ ਕੀਤਾ, ਉਦੋਂ ਬਾਅਦ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਕਾਰਨ ਚਾਹੇ ਪਾਰਟੀ ਦੀਆਂ ਮਜਬੂਰੀਆਂ ਕਾਰਨ ਰਹਿ ਸਕੇ। ਹੁਣ ਤੁਹਾਡੀ ਅਗਲੀ ਕੀ ਪਲੈਨਿੰਗ ਆ? ਅਸੀਂ ਤੁਹਾਡੀ ਗੱਲ ਕਰ
ਦੇਖੋ, ਮੈਂ ਪੈਂਤੀ ਸਾਲ ਤੋਂ ਪਾਰਟੀ ਦੇ ਨਾਲ ਕੰਮ ਕਰਦਾ ਆ ਰਿਹਾ ਅਤੇ ਮੈਂ ਹਮੇਸ਼ਾ ਹੀ ਪਾਰਟੀ ਦਾ ਸਾਥ ਦਿੱਤਾ ਔਰ ਮੈਂ ਪਾਰਟੀ ਦੇ ਨਾਲ ਚਟਾਨ ਵਾਂਗੂ ਖੜ੍ਹਾ ਰਿਹਾ। ਬੇਸ਼ੱਕ ਮੈਨੂੰ ਦੋ ਵਾਰੀ ਟਿਕਟ ਅਪਲਾਈ ਕੀਤੀ ਨਹੀਂ ਮਿਲੀ, ਲੇਕਿਨ ਮੈਂ ਪਾਰਟੀ ਨਹੀਂ ਛੱਡੀ। ਜਿਨ੍ਹਾਂ ਨੂੰ ਸਾਡੀ ਪਾਰਟੀ ਨੇ ਚਾਰ ਵਾਰ ਟਿਕਟ ਦਿੱਤੀ ਔਰ ਪੰਜਵੀਂ ਵਾਰ ਫੇਰ ਟਿਕਟ ਦੇ ਰਹੇ ਸੀ, ਉਹਨਾਂ ਨੂੰ ਸੀ ਪੀ ਐਲ ਦਾ ਲੀਡਰ ਬਣਾਇਆ ਅਤੇ ਐਸ ਸੀ ਕਮਿਸ਼ਨ ਦਾ ਚੇਅਰਮੈਨ ਬਣਾਇਆ। ਉਹ ਇੰਨਾ ਕੁਛ ਉਹਨਾਂ ਨੂੰ ਦੇਣ ਦੇ ਬਾਵਜੂਦ ਵੀ ਉਹ ਪਾਰਟੀ ਦੇ ਵਿੱਚ ਨਹੀਂ ਰਹੇ, ਲੇਕਿਨ ਅਸੀਂ ਪਾਰਟੀ ਦੇ ਨਾਲ ਚਟਾਨ ਵਾਂਗ ਖੜ੍ਹੇ ਰਹੇ ਹਾਂ। ਪਾਰਟੀ ਨੇ ਮੈਨੂੰ ਇਸ ਚੀਜ਼ 'ਤੇ ਪਰਖਿਆ ਕਿ ਤੁਸੀਂ ਪਾਰਟੀ ਨਹੀਂ ਛੱਡੀ, ਇਸ ਕਰਕੇ ਮੈਨੂੰ ਅੱਗੇ ਲਿਆਂਦਾ। ਅੱਗੇ ਪਾਰਟੀ ਦੀ ਕੀ ਰਣਨੀਤੀ ਆ, ਜੋ ਉਹ ਫੈਸਲਾ ਕਰਦੇ ਸਾਨੂੰ ਉਹ ਮਨਜ਼ੂਰ ਹੈ।
ਪਾਰਟੀ ਦਾ ਫੈਸਲਾ ਜਿਹੜਾ ਹੋਣਾ ਉਹ ਮਨਜ਼ੂਰ ਆ ਬਿਲਕੁਲ, ਪਰ ਤੁਹਾਡੀ ਆਪਣੀ ਦਿਲੀ ਵੀ ਇੱਕ ਆਦਮੀ ਦੀ ਜਿਹੜਾ ਪੈਂਤੀ ਸਾਲ ਤੋਂ ਲਗਾਤਾਰ ਸੇਵਾ ਕਰ ਰਿਹਾ ਤੇ ਉਹ ਕੁਛ ਨਾ ਕੁਛ ਉਹਦੀ ਐਕਸਪੈਕਟੇਸ਼ਨ ਹੁੰਦੀ ਹੈ ਵੀ ਮੈਨੂੰ ਇਸ ਤਰ੍ਹਾਂ, ਤੁਹਾਡਾ ਕੀ ਲੱਗਦਾ ਵੀ ਤੁਹਾਨੂੰ ਇਸ ਵਾਰ ਲੱਗਦਾ ਵੀ ਤੁਸੀਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਸੀਂ ਚੋਣ ਲੜੋਗੇ?
ਦੇਖੋ, ਮੈਂ ਕੋਸ਼ਿਸ਼ ਤਾਂ ਪੂਰੀ ਆ ਸਾਡੀ, ਬਾਕੀ ਹਾਈ ਕਮਾਂਡ 'ਤੇ ਡਿਪੈਂਡ ਹੈਗੇ ਹਾਂ। ਸਾਨੂੰ ਟਿਕਟ ਦਿੰਦੇ ਆਪਾਂ ਜ਼ਰੂਰ ਲੜਾਂਗੇ, ਇੱਛਾ ਵੀ ਹੈਗੀ ਆ, ਲੜਨ ਦੀ ਇੱਛਾ ਵੀ ਹੈਗੀ ਆ, ਪਰ ਬਾਕੀ ਉਹਨਾਂ 'ਤੇ ਡਿਪੈਂਡ ਆ ਹਾਈ ਕਮਾਂਡ।
ਹਾਂ, ਬਹੁਤ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਸਾਹਿਬ, ਹੋਰ ਕੋਈ ਇਸ ਗੁਫ਼ਤਗੂ ਦੇ ਦੌਰਾਨ ਮੈਂ ਪਾਰਟੀ ਜਾਂ ਤੁਹਾਡੀ ਲਾਈਫ ਜਾਂ ਜਿਹੜੀ ਤੁਹਾਡੀ ਕਿਸੇ ਕਾਂਗਰਸ ਪ੍ਰਤੀ ਸਮਰਪਿਤ ਭਾਵਨਾ ਨੂੰ ਦੇਖ ਕੇ ਕੋਈ ਸਵਾਲਾਤ ਜਿਹੜਾ ਰਹਿਣਾ ਪੁੱਛ ਗਿਆ, ਤੁਸੀਂ ਸਾਡੇ ਲੋਕਾਂ ਨੂੰ ਜਾਂ ਹਲਕੇ ਦੇ ਲੋਕਾਂ ਨੂੰ ਜਾਂ ਲੋਕ ਸਭਾ ਹਲਕੇ ਜਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਜਾਂ ਦੱਸਣਾ ਚਾਹੁੰਦੇ ਹੋ, ਉਹ ਕੋਈ ਗੱਲਬਾਤ?
ਦੇਖੋ, ਮੈਂ ਹਲਕੇ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਬੱਚੇ ਨੌਜਵਾਨ ਪੜ੍ਹ ਲਿਖ ਕੇ ਬਾਹਰ ਜਾ ਰਹੇ ਆ, ਅਸੀਂ ਜੇ ਸਾਡੀ ਸਰਕਾਰ ਸਤਾਈ ਦੇ ਵਿੱਚ ਆਉਂਦੀ ਆ ਅਤੇ ਸਾਨੂੰ ਮੌਕਾ ਮਿਲਦਾ ਅਤੇ ਅਸੀਂ ਇਹ ਬੱਚਿਆਂ ਦੇ ਲਈ ਔਰ ਇੱਦਾਂ ਦੇ ਅਸੀਂ ਇੱਥੇ ਪ੍ਰੋਗਰਾਮ ਲੈ ਕੇ ਆਵਾਂਗੇ, ਅਸੀਂ ਇੱਥੇ ਇੰਡਸਟਰੀ ਲਿਆਵਾਂਗੇ ਜੋ ਆਪਣੇ ਹਲਕੇ ਦੇ ਵਿੱਚ ਬੇਰੁਜ਼ਗਾਰ ਬੱਚਿਆਂ ਨੂੰ ਨੌਕਰੀ ਮਿਲ ਸਕੇ। ਜਿੱਦਾਂ ਅੱਜ ਕੱਲ੍ਹ ਬੱਚੀਆਂ ਵੀ ਜਿਹੜੀਆਂ ਪੜ੍ਹ ਕੇ ਉਹ ਵੀ ਬਾਹਰ ਜਾ ਰਹੀਆਂ ਹੈਗੀਆਂ, ਉਹਨਾਂ ਵਾਸਤੇ ਵੀ ਇੱਦਾਂ ਦਾ ਕੋਈ ਰੁਜ਼ਗਾਰ ਬਣਾਵਾਂਗੇ ਜਿਹੜਾ ਲੋਕ ਮਤਲਬ ਬਾਹਰ ਜਾਣ ਤੋਂ ਗੁਰੇਜ਼ ਕਰਨ ਅਤੇ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਭਵਿੱਖ ਉਜਵਲਾ ਬਣਾਉਣ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਕਾਂਗਰਸ ਦੇ ਸੀਨੀਅਰ ਲੀਡਰ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜਿੱਥੇ ਕਾਂਗਰਸ ਪਾਰਟੀ ਦੇ ਭਵਿੱਖ ਬਾਰੇ ਦੱਸਿਆ, ਉੱਥੇ ਆਪਣੀ ਵੀ ਗੱਲ ਦੱਸੀ, ਆਪਣੀ ਪਲੈਨਿੰਗ ਬਾਰੇ ਵੀ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਅਗਰ ਉਹਨਾਂ ਨੂੰ ਇਸ ਤਰ੍ਹਾਂ ਦਾ ਪਾਰਟੀ ਵੱਲੋਂ ਕੋਈ ਮੌਕਾ ਦਿੱਤਾ ਜਾਂਦਾ, ਉਹ ਚੁਣੇ ਜਾਂਦੇ ਨੇ, ਨੁਮਾਇੰਦੇ ਤੁਰੇ ਜਾਂਦੇ ਨੇ, ਤੇ ਉਹ ਕਿਹੜੇ ਕਿਹੜੇ ਪ੍ਰੋਜੈਕਟ ਆਪਣੇ ਇਲਾਕੇ ਲਈ ਲਿਆਉਣਗੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਕੀਤੀਆਂ, ਬਾਖੂਬੀ ਇਹਨਾਂ ਨੇ ਜਵਾਬ ਦਿੱਤੇ ਤੇ ਨਾਲ ਦੀ ਨਾਲ ਆਪਣੇ ਭਵਿੱਖ ਤੇ, ਕਾਂਗਰਸ ਪਾਰਟੀ ਦੇ ਭਵਿੱਖ ਤੇ ਪੰਜਾਬ ਪੱਧਰ ਦੀ ਵੀ ਗੱਲ ਕੀਤੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚ ਰਹੀ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਸਾਹਿਬ।
ਤੁਹਾਡਾ ਵੀ ਬਹੁਤ ਧੰਨਵਾਦ ਜੀ।
Thank you ਜੀ।